ਪੂਰੇ ਪੰਜਾਬ ਵਿੱਚ ਚੱਲ ਰਹੀ ਗੈਂਗਸਟਰ ਅਤੇ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਕਪੂਰਥਲਾ ਪੁਲਿਸ ਨੇ ਵੀ ਸ਼ਹਿਰ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਸਖਤ ਕਾਰਵਾਈ ਕੀਤੀ। ਐਸਐਸਪੀ ਕਪੂਰਥਲਾ ਗੌਰਵ ਤੂਰਾ ਦੀ ਨੇਤ੍ਰਿਤਵ ਵਿੱਚ ਪੁਲਿਸ ਟੀਮ ਨੇ ਸ਼ਹਿਰ ਅਤੇ ਖਾਸ ਕਰਕੇ ਨੰਮੇ ਪਿੰਡ ਪੱਟਾ ਵਿੱਚ ਗੈਰ ਕਾਨੂੰਨੀ ਕੰਮ ਕਰਨ ਵਾਲਿਆਂ, ਚੋਰੀ-ਚਿਕਾਰੀ ਕਰਨ ਵਾਲੇ ਚੋਰਾਂ ਅਤੇ ਦੋਸ਼ੀਆਂ ਨੂੰ ਰਾਉਂਡ ਅਪ ਕੀਤਾ। ਪੁਲਿਸ ਨੇ ਉਨ੍ਹਾਂ ਲੋਕਾਂ ਦੇ ਖਿਲਾਫ ਕੜੀ ਪੁੱਛਗਿੱਛ ਕੀਤੀ ਜੋ ਪਹਿਲਾਂ ਵੀ ਕ੍ਰਿਮਿਨਲ ਰਿਕਾਰਡ ਵਾਲੇ ਸਨ ਅਤੇ ਉਨ੍ਹਾਂ ਉੱਤੇ 3 ਤੋਂ ਵੱਧ ਮਾਮਲੇ ਦਰਜ ਹਨ। ਐਸਐਸਪੀ ਗੌਰਵ ਤੂਰਾ ਖੁਦ ਮੌਕੇ ਤੇ ਮੌਜੂਦ ਰਹੇ ਅਤੇ ਚੈਕਿੰਗ ਦੀ ਤਸਦੀਕ ਕੀਤੀ ਐਸਐਸਪੀ ਨੇ ਕਿਹਾ ਕਿ ਜਿਹੜੇ ਵੀ ਗੈਰ ਕਾਨੂੰਨੀ ਕੰਮ ਕਰਨਗੇ ਉਹ ਹੁਣ ਬਖਸ਼ੇ ਨਹੀਂ ਜਾਣਗੇ ਸਖਤੀ ਨਾਲ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ ਇਸ ਮੁਹਿੰਮ ਤੋਂ ਸ਼ਹਿਰ ਅਤੇ ਪਿੰਡਾਂ ਵਿੱਚ ਸੁਰੱਖਿਆ ਬਹਾਲ ਕਰਨ ਦਾ ਉਦੇਸ਼ ਹੈ ਅਤੇ ਪੁਲਿਸ ਵੱਲੋਂ ਇਸ ਦੇ ਤਹਿਤ ਅਨੇਕ ਚੋਰਾਂ ਅਤੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ ਅੱਜ ਨਵਾਂ ਪਿੰਡ ਪੱਠੇ ਵਿੱਚ ਤੁਹਾਡੀ ਆਮਦ ਹੋਈ ਹੈ ਕੀ ਕਾਰਨ ਪੰਜਾਬ ਸਰਕਾਰ ਵੱਲੋਂ ਬਾਤਰ ਘੰਟਿਆਂ ਦਾ ਆਪਰੇਸ਼ਨ ਪ੍ਰਹਾਰ ਫਲਾਣਾ ਗਿਆ ਹੈ। ਆਪਰੇਸ਼ਨ ਪ੍ਰਹਾਰ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਇੱਕ ਸਰਜਿਕਲ ਸਟ੍ਰਾਈਕ ਹੈ। ਜਿਹਦੇ ਵਿੱਚ ਜਿਹੜੇ سنگੀਨ ਅਪਰਾਧ ਦੇ ਨਾਲ ਜੁੜੇ ਦੋਸ਼ੀ ਹੈਗੇ ਆ ਉਹਨਾਂ ਦੇ ਜਿਹੜੇ ਸਾਥੀ ਹੈ ਤੇ ਉਹਦਾ ਦੇ ਕੋਈ ਵੀ ਇਦਾਂ ਦੇ ਲੋਕ ਜਿਹੜੇ ਇਹਨਾਂ ਨਾਲ ਜੁੜੇ ਹੋਏ ਹਨ ਜੋ ਕਿ ਇਹਨਾਂ ਨੂੰ ਸ਼ਹਿਦ ਦਿੰਦੇ ਹਨ, ਇਹਨਾਂ ਨੂੰ ਸਪੋਰਟ ਕਰਦੇ ਹਨ ਕਿ ਕਿਸੇ ਵੀ ਤਰੀਕੇ ਦੀ ਫਾਈਨੈਂਸ਼ੀਅਲ ਗਤੀਵਿਧੀ ਜਾਂ ਹੋਰ ਗਤੀਵਿਧੀਆਂ ਇਨਵੋਲਡ ਹਨ। ਉਹਨਾਂ ਦੇ ਉੱਤੇ ਸਰਜਿਕਲ ਸਟ੍ਰਾਈਕ ਕੀਤੀ ਜਾ ਰਹੀ ਹੈ। ਸਾਡੇ ਵੱਲੋਂ ਇਦਾਂ ਦੇ ਦੋਸ਼ੀ ਜੋ ਕਿ ਕਿਸੇ ਕੇਸ 'ਚ ਵੌਂਟਡ ਸੀ ਜਾਂ ਪਹਿਲਾ ਹੀ ਜਿਨ੍ਹਾਂ ਦੇ ਉੱਤੇ ਤਿੰਨ ਜਾਂ ਤਿੰਨ ਤੋਂ ਬਾਅਦ ਮੁਕੱਦਮੇ ਸਨ ਜਾਂ ਜੋ ਵੀ ਕਿਸੇ ਤਰੀਕੇ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਇਨਵੋਲਡ ਸਨ ਖਾਸ ਉਹਨਾਂ ਦੀ ਲਿਸਟਿੰਗ ਕੀਤੀ ਗਈ ਹੈ ਉਹਨਾਂ ਦੀ ਲਿਸਟਿੰਗ ਕਰਕੇ ਵੱਖ-ਵੱਖ ਸਾਡੇ ਜ਼ਿਲ੍ਹੇ ਵਿੱਚ ਜਿਹੜੀ ਪੂਰੇ ਜ਼ਿਲ੍ਹੇ ਦੇ ਵਿੱਚ ਟੀਮਾਂ ਬਣਾਈਆਂ ਗਈਆਂ ਤਸਵੀਰੇ ਅਰਲੀ ਤੜਕੇ ਤੋਂ ਇਹ ਜਿਹੜੀ ਟੀਮਾਂ ਹੈ ਸਰਜਿਕਲ ਵੇ ਦੇ ਵਿੱਚ ਇਹਨਾਂ ਨੇ ਰੇਡਸ ਕੀਤੀ ਹੈ ਮੈਂ ਦੱਸਣਾ ਚਾਹਾਂ ਕੱਲ ਤੋਂ ਲੈ ਕੇ ਹੁਣ ਤੱਕ ਅਸੀਂ 113 ਸ਼ਖਸ ਹੈ ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਸੀ ਇਹ ਬੜੀ ਡੂੰਘਾਈ ਚ ਉਹਨਾਂ ਦੀ ਜਿਹੜੀ ਸੀ ਪੁਛਕਿਸ਼ ਕੀਤੀ ਹੈ ਤੇ ਇਹਨਾਂ ਵਿੱਚੋਂ 53 ਲੋਕਾਂ ਦਾ ਜਿਹੜਾ ਰੋਲ ਸਾਹਮਣੇ ਆਇਆ ਸੀ ਕਿਸੇ ਨਾ ਕਿਸੇ ਜੁਰਮ ਚ ਤੇ ਸਬੰਧਤ ਮਕਦਮੇ ਦੇ ਵਿੱਚ ਉਹਨਾਂ ਦੀ ਅਰੈਸਟ ਵੀ ਪਾਈ ਗਈ ਹੈ ਮੈਂ ਦੱਸਣਾ ਚਾਹਾਂਗਾ ਆਪਰੇਸ਼ਨ ਪ੍ਰਹਾਰ ਹਜੇ ਵੀ ਚੱਲ ਰਿਹਾ ਹੈ ਕਿ ਸਾਡੀ ਟੀਮਾਂ ਪੂਰੇ ਜ਼ਿਲ੍ਹੇ ਦੇ ਵਿੱਚ ਬਕਵਾਕ ਇਲਾਕਿਆਂ ਦੇ ਵਿੱਚ ਸਰਪ੍ਰਾਈਜ਼ ਰੇਡਸ ਚੈਕਿੰਗਸ ਕਰ ਰਹੀ ਹੈ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਵੀ ਜਿਹੜੇ ਵੱਡੇ ਲੋਕ ਜਿਹੜੇ ਕ੍ਰਾਈਮ ਦੁਨੀਆ ਚ ਜਿਹੜੇ ਵੱਡੇ ਨਾਂ ਹੈਗੇ ਆ ਉਹਨਾਂ ਨੂੰ ਅਸੀਂ ਰੈਸ਼ ਕਰਾਂਗੇ ਕੋਈ ਅਜਿਹਾ ਤੁਸੀ ਖਬਰਤਾਂ ਫੜਿਆ ਹੋਵੇ ਜੇ ਨਿਗਰਜਾ ਦਾ ਖਰਾਬ ਹੋਵੇ ਕੋਈ ਮਜਰਾ ਫੜਿਆ ਹੋਵੇ ਬਿਲਕੁਲ ਕੱਲ ਦੇ ਦਿਨ ਅਸੀਂ ਦੋ ਮੁਕ ਦੋਸ਼ੀ ਅਰੈਸਟ ਕੀਤੇ ਹਨ ਜਿਹੜੇ ਲਖਨਕਲਾ ਫਾਇਰਿੰਗ ਦੇ ਵਿੱਚ ਇਨਵੋਲਟ ਸਨ ਤੇ ਉਹਨਾਂ ਕੋਲੋਂ ਬੜੇ ਸੋਫਿਸਟੀਕੇਟਿਡ ਦੋ ਵੈਪਨਸ ਵੀ ਰਿਕਵਰ ਹੋਏ ਹਨ ਆ ਇਹਦੇ ਨਾਲ ਨਾਲ ਅੱਜ ਅਸੀਂ ਕੁਝ ਜਿਹੜੇ ਚੋਰ ਫੜੇ ਹਨ ਜਿਹੜੇ ਲਖ ਵਿੱਚ ਕਾਫੀ ਚੋਰੀ ਦੀ ਵਾਰਦਾਤਾਂ ਉਹਨਾਂ ਨੇ ਕੀਤੀਆਂ ਕੁਝ ਮੋਟਰਸਾਈਕਲ ਚੋਰ ਫੜੇ ਹਨ ਕੁਝ ਅਸੀਂ ਨਸ਼ਾ ਤਸਕਰ ਫੜੇ ਹਨ ਕੁਝ ਅਸੀਂ ਇਰਾਦਾ ਕਤਲ ਦੇ ਜਿਹੜੇ ਦੋਸ਼ੀ ਹੈ ਜਿਹੜੇ ਪਕੌੜੇ ਸਨ ਉਹਨਾਂ ਨੂੰ ਅਰੈਸਟ ਕੀਤਾ ਕੁਝ ਜਿਹੜੇ ਡਕੈਤੀ ਦੇ ਲੋਸ਼ੀ ਹੈ ਉਹਨਾਂ ਨੂੰ ਅਰੈਸਟ ਕੀਤਾ ਤੇ ਐਦਾ ਕਾਫੀ ਵਕਫ ਵਕ ਮੁਕਦਮਿਆਂ ਚ ਜਿਹੜੇ ਸੰਘੀਨ ਜੁਰਮ ਹੈ ਉਹਨਾਂ ਦੇ ਵਿੱਚ ਜਿਹੜੀ ਸਾਡੀ ਕਾਫੀ ਵੱਡੀ ਜਿਹੜੀ ਮਾਤਰਾ ਚ ਪ੍ਰਾਪਤੀ ਹੈ ਸਟਾਰ ਨਿਊਜ਼ ਪੰਜਾਬੀ ਟੀਵੀ ਲਈ ਕਪੂਰਥਲਾ ਤੋਂ ਸਾਹਿਲ ਗੁਪਤਾ ਦੀ ਰਿਪੋਰਟ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ